ਸੋ ਬਹੁਤ ਸਵਾਗਤ ਹੈ ਜੀ ਉਹ ਸਾਰੇ ਵਿਦਿਆਰਥੀ ਜਿਨ੍ਹਾਂ ਨੇ ਪਲੱਸ ਟੂ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਜਾਣਾ ਹੈ। September intake UK ਦੇ ਵਿੱਚ ਐਡਮਿਸ਼ਨ ਦੇ ਲਈ ਇਹ ਲਗਭਗ ਆਖਰੀ ਕਾਲ ਹੈ, ਕਿਉਂਕਿ September ਤੋਂ ਬਾਅਦ ਜਦੋਂ ਜਨਵਰੀ intake 'ਚ ਤੁਸੀਂ ਅਪਲਾਈ ਕਰਨਾ ਹੈ, ਹੋ ਸਕਦਾ ਹੈ ਤਦ ਤੱਕ ਬਹੁਤ ਸਾਰੇ ਰੂਲ ਬਦਲ ਚੁੱਕੇ ਹੋਣ। ਸੋ ਇਹ ਬਹੁਤ ਮਹੱਤਵਪੂਰਨ time ਹੈ। ਇਸ ਵੀਡੀਓ ਨੂੰ ਬਹੁਤ ਧਿਆਨ ਦੇ ਨਾਲ ਸੁਣੋ। ਸੁਨੇਹਾ ਮੈਮ, ਪੂਰਾ ਅਪਡੇਟ ਸਾਂਝਾ ਕਰੋ।
ਲਾਸਟ ਕਾਲ ਹੈਗੀ ਆ September intake ਲਈ, ਸਪੈਸ਼ਲੀ ਜਿਨ੍ਹਾਂ ਨੇ ਪਲੱਸ ਟੂ ਤੋਂ ਬਾਅਦ ਜਾਣਾ ਹੈ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਜਾਣਾ ਹੈ, ਬਟ ਸਿੰਗਲ ਜਾਣਾ ਹੈ, ਕਿਉਂਕਿ ਸਪਾਊਸ ਦੀ ਹੁਣ ਕੋਈ ਵੀ September intake ਲਈ ਪੋਸਿਬਿਲਿਟੀ ਨਹੀਂ ਆ, ਕੋਈ ਵੀ ਯੂਨੀਵਰਸਿਟੀ ਓਪਨ ਨਹੀਂ ਆ। ਔਰ September intake ਤੋਂ ਬਾਅਦ ਅਗਰ ਹੁਣ ਆਪਾਂ ਜਨਵਰੀ intake ਦੀ ਵੀ ਗੱਲ ਕਰੀਏ ਤਾਂ ਸਪਾਊਸ ਦੀਆਂ ਮੁਸ਼ਕਿਲਾਂ ਵਧਣ ਵਾਲੀਆਂ ਵਾ, ਕਿਉਂਕਿ ਜਿਹੜਾ ਵਾਈਟ ਪੇਪਰ ਤੇ ਰੂਲ ਦੇ ਪ੍ਰਪੋਜ਼ਲ ਆਏ ਸੀ, ਉਹ ਸਪਾਊਸ ਲਈ ਵੀ ਸੀਗੇ। ਕੀ ਸੀਗਾ ਕਿ ਉਹਨਾਂ ਨੂੰ ਇੱਕ ਲੈਂਗੁਏਜ ਟੈਸਟ ਕਰਨਾ ਪਏਗਾ, ਜਿਸ 'ਚ ਉਹਨਾਂ ਦਾ ਲਿਸਨਿੰਗ ਔਰ ਸਪੀਕਿੰਗ ਆ, ਪਲੱਸ ਉਹਨਾਂ ਦੀ ਪਲੱਸ ਟੂ ਹੋਣੀ ਜ਼ਰੂਰੀ ਆ। ਅੱਗੇ ਐਜੂਕੇਸ਼ਨ ਮੈਟਰ ਨਹੀਂ ਕਰਦੀ ਸੀ ਔਰ ਮੋਸਟ ਪ੍ਰੋਬਬਲੀ october november ਚ ਇੰਪਲੀਮੈਂਟ ਹੋ ਜਾਣਗੇ। ਸੋ ਹੁਣ ਕੀ ਚਾਹੀਦਾ ਹੈ ਕਿ ਅਗਰ ਤੁਸੀਂ ਜਨਵਰੀ intake ਆਪਣੇ ਸਪਾਊਸ ਨਾਲ ਕਰਨਾ ਹੈ, ਸਭ ਤੋਂ ਪਹਿਲੇ time ਸਿਰ ਅਪਲਾਈ ਕਰੋ, ਕਿਉਂਕਿ ਲਿਮਿਟਿਡ ਜਨਵਰੀ intake ਦੀਆਂ ਵੀ ਸੀਟਸ ਹੋਣਗੀਆਂ, ਕਿਉਂਕਿ ਦੇਖੋ, ਇੱਕ ਪੇਪਰ work ਵੀ ਹੁੰਦਾ ਹੈ, ਤੁਹਾਡੇ ਡਾਕੂਮੈਂਟਸ ਕੰਪਲੀਟ ਹੋ ਕੇ ਉਦੋਂ ਤੱਕ ਇਨਟੇਕਸ ਓਪਨ ਹੋ ਜਾਣਗੇ। ਸੈਕਿੰਡ, ਅਗਰ ਤੁਹਾਡਾ ਸਪਾਊਸ ਇੰਗਲਿਸ਼ ਨਹੀਂ ਸਹੀ ਆ ਤਾਂ ਉਹਦੀਆਂ ਤੁਸੀਂ ਕਲਾਸਿਸ ਲਵਾ ਸਕਦੇ ਹੋ, ਅਗਰ ਤੁਹਾਨੂੰ ਲੱਗਦਾ ਹੈ, ਕਿਉਂਕਿ ਕੁਝ ਸਪਾਊਸਸ ਇੰਟੈਲੀਜੈਂਟ ਲਾਈਕ ਗ੍ਰੈਜੂਏਟ ਹੁੰਦੇ ਆ, ਕਿਉਂਕਿ ਗ੍ਰੈਜੂਏਟ ਬੰਦੇ ਲਈ ਫੇਰ ਵੀ ਟੈਸਟ ਕਲੀਅਰ ਕਰਨਾ ਈਜ਼ੀ ਹੁੰਦਾ ਹੈ ਜਾਂ ਉਹਦਾ ਪ੍ਰੋਫੈਸ਼ਨ ਇਦਾਂ ਦਾ ਹੁੰਦਾ ਕਿ ਉਹ ਈਜ਼ੀਲੀ ਕਰੈਕ ਕਰ ਸਕਦਾ ਹੈ ਟੈਸਟ, ਫੇਰ ਤਾਂ ਕੋਈ ਜ਼ਰੂਰਤ ਨਹੀਂ ਹੈ। ਬਟ ਸਾਡੇ ਪੰਜਾਬੀਆਂ 'ਚ ਜਾਂ ਹਰਿਆਣਾ, ਇਹ ਸਾਰੇ ਵੱਲ ਪ੍ਰੋਬਲਮ ਕਿੱਥੇ ਆਉਂਦੀ ਆ? ਅਸੀਂ ਇੰਗਲਿਸ਼ ਸਮਝ ਸਕਦੇ ਆ, ਬੋਲ ਨਹੀਂ ਸਕਦੇ, ਕਿਉਂਕਿ ਕੌਨਫੀਡੈਂਸ ਨਹੀਂ ਹੈਗਾ। ਸਮਝ ਲੈਂਦੇ ਆ, ਲਿਖ ਵੀ ਲੈਂਦੇ ਆ, ਬੋਲਣ 'ਚ ਕੌਨਫੀਡੈਂਸ ਚਾਹੀਦਾ ਹੁੰਦਾ। ਸੋ ਪ੍ਰੈਕਟਿਸ ਕਰ ਸਕਦੇ ਆ, ਕਿਉਂਕਿ ਮੈਂ ਪਹਿਲੇ ਹੀ ਅਵੇਅਰ ਕਰ ਰਹੀ ਹਾਂ। ਬਟ ਹੁਣ ਅਗਰ ਤੁਸੀਂ UK ਨੂੰ ਵੀ ਐਜ਼ ਸੱਚ ਲਓ ਕਿ ਹਾਂ, ਕਿਤੇ ਨਹੀਂ ਤਾਂ UK ਤਾਂ ਈਜ਼ੀਲੀ visa ਮਿਲ ਹੀ ਜਾਊਗਾ, UK ਤਾਂ ਸਾਡਾ ਹੋ ਹੀ ਜਾਊਗਾ। ਹੁਣ UK ਵੀ ਬਾਕੀ ਕੰਟਰੀਜ਼ ਵਾਂਗੂ ਫੋਲੋ ਕਰਨ ਲੱਗ ਪਿਆ। ਆਉਣ ਵਾਲੇ time ਦੇ ਵਿੱਚ UK ਦੀਆਂ ਵੀ offer letters challenging ਹੋ ਜਾਣਗੀਆਂ। ਕੋਰਸ ਬਹੁਤ ਮੈਟਰ ਕਰਨ ਲੱਗ ਪਏ ਨਾ, ਅੱਜ ਦੇ ਟਾਈਮ 'ਚ ਕੋਰਸ ਮੈਟਰ ਨਹੀਂ ਕਰਦਾ ਵਾ। ਸੋ ਮੋਰ ਡਿਟੇਲ ਲਈ ਚੈਨਲ ਤੇ ਰਹੋ। ਤੁਸੀਂ UK ਦੀ application September intake without spouse ਲਾਣਾ ਚਾਹੁੰਦੇ ਹੋ, ਸਿੰਗਲ ਲਾਣਾ ਚਾਹੁੰਦੇ ਹੋ, ਸਟਿਲ ਤੁਸੀਂ welcome ਹੋ। ਔਰ visa ਆਫਿਸ ਤੁਹਾਨੂੰ ਇੱਕ ਸਭ ਤੋਂ ਵੱਡੀ ਫੈਸਿਲਿਟੀ ਤਾਂ ਪ੍ਰੋਵਾਈਡ ਕਰਾਂਦਾ ਹੀ ਕਰਾਂਦਾ ਹੈ ਕਿ ਤੁਸੀਂ ਸਾਰੇ ਪੈਸੇ ਦੇਣੇ ਆ visa ਲੱਗਣ ਤੋਂ ਬਾਅਦ। ਸੋ ਰਿਸਕ ਫ੍ਰੀ ਪਾਲਿਸੀ 'ਚ ਤੁਸੀਂ ਆਪਣਾ ਸਟਿਲ September intake ਸਾਡੇ ਨਾਲ ਅਪਲਾਈ ਕਰ ਸਕਦੇ ਹੋ। ਹੋਰ ਹਫਤਾ ਅਸੀਂ ਜਿਹੜੀਆਂ ਐਪਲੀਕੇਸ਼ਨਸ ਲਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ ਔਰ ਬਹੁਤ ਮਹੱਤਵਪੂਰਨ ਟੌਪਿਕ ਦੇ ਉੱਤੇ ਉਹਨਾਂ ਨੇ ਆਪਣੀ ਗੱਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਇਸ ਵਕਤ ਨੰਬਰ ਹੈ।
ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ। ਕੋਈ ਵੀ ਤੁਹਾਨੂੰ ਕਨਫਿਊਜ਼ਨ ਹੈ ਤਾਂ ਇੱਕ ਵਾਰੀ ਟੈਲੀਫੋਨ ਕਰੋ ਜਾਂ ਨਿੱਜੀ ਤੌਰ ਤੇ ਦਫ਼ਤਰ ਜਾ ਕੇ ਮਿਲੋ, ਪੂਰੀ ਕਨਫਿਊਜ਼ਨ ਦੂਰ ਕਰੋ, ਫਿਰ ਤੁਸੀਂ ਤੈਅ ਕਰੋ ਕਿ ਤੁਸੀਂ ਰੀਅਪਲਾਈ ਕਰਨਾ ਹੈ, ਤੁਸੀਂ september intake ਅਪਲਾਈ ਕਰਨਾ ਹੈ, ਤੁਸੀਂ ਜਨਵਰੀ intake ਅਪਲਾਈ ਕਰਨਾ ਹੈ। ਸੋ ਬਿਨਾਂ ਤਸੱਲੀ ਕੀਤੇ ਆਪਣੀ ਜ਼ਿੰਦਗੀ ਦੇ ਫੈਸਲੇ ਨਾ ਕਰੋ। ਬਹੁਤ ਬਹੁਤ ਧੰਨਵਾਦ।